ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪ੍ਰਭ ਆਸਰਾ ਸੰਸਥਾ ਦੇ ਵਿੱਚ ਖੜੇ ਆ, ਜਿੱਥੇ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਵੱਲੋਂ ਇੱਕ ਬੱਸ ਤਿਆਰ ਕੀਤੀ ਗਈ ਹੈ, ਜੋ ਕਿ ਕਰੋੜਾਂ ਦੀ ਕੀਮਤ ਦੀ ਇਹ ਬੱਸ ਹੈ ਤੇ ਇਹ ਬੱਸ ਬੜੇ ਹੀ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਹੈ, ਜਿਸ ਨੂੰ ਅੰਦਰ ਤੇ ਵੀ ਕਾਫੀ ਸੀਟਾਂ ਬਣਾਈਆਂ ਗਈਆਂ, ਜਿਸ ਦੇ ਵਿੱਚ ਤਿੰਨ ਮਰੀਜ਼ਾਂ ਦਾ ਵਧੀਆ ਤਰੀਕੇ ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ। ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਪੜਿਆਲਾ ਨੇ ਦੱਸਿਆ ਕਿ ਸਭ ਤੋਂ ਵੱਧ ਉੱਥੇ ਸੱਪ ਕੱਟਣ ਦੇ ਮਾਮਲੇ ਸਾਹਮਣੇ ਆ ਰਹੇ ਸਨ, ਜਿਸ ਨੂੰ ਲੈ ਕੇ ਇਹ ਮੋਬਾਈਲ ਵੈਨ ਤਿਆਰ ਕੀਤੀ ਗਈ ਹੈ। ਅਤੇ ਕੀ ਕਹਿਣਾ ਡਾਕਟਰ ਦਲੇਰ ਸਿੰਘ ਮੁਲਤਾਨੀ ਦਾ ਅਤੇ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਪੜਿਆਲਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਪ੍ਰਭ ਆਸਰਾ ਵੱਲੋਂ ਅੱਜ ਇੱਕ ਬੱਸ ਕੀਤੀ ਗਈ ਹੈ ਜੀ ਮੋਬਾਈਲ, ਕੀ ਕਹੋਗੇ?
ਕਿਉਂਕਿ ਸਮੇਂ-ਸਮੇਂ ਤੇ ਜੋ ਹਾਲਾਤ ਬਣਦੇ ਆ, ਜਿਹੜੇ ਕਿ ਬਹੁਤ ਹੀ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨਾਗਰਿਕ ਹੈ, ਉਹਨਾਂ ਨੂੰ ਧਿਆਨ 'ਚ ਰੱਖ ਕੇ ਤੇ ਖਾਸ ਕਰਕੇ ਜਿਹੜੇ ਹੁਣ ਹੜ੍ਹ ਪੀੜਤ ਭੈਣ ਭਰਾ ਸਾਡੇ ਮਾਰ ਝੱਲ ਰਹੇ ਨੇ ਇਸ ਚੀਜ਼ ਦੀ, ਇਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਜਿੱਥੇ ਰੈਸਕਿਊ ਵਾਲੀ ਸੀ ਪਹਿਲੀ ਤੇ ਦੂਜੀ ਉਸ ਤੋਂ ਬਾਅਦ ਉਹਨਾਂ ਨੂੰ ਖਾਣਾ ਪੀਣਾ ਪਹੁੰਚਾਉਣਾ, ਤੇ ਹੁਣ ਇਸ ਵੇਲੇ ਜੋ ਉੱਥੇ ਪਸ਼ੂਆਂ ਦੇ ਮਰਨ ਕਰਕੇ, ਫਸਲਾਂ ਦੇ ਸੜਨ ਕਰਕੇ ਜਾਂ ਉਹਨਾਂ ਦੇ ਜੋ ਅੰਦਰ ਸਿਲਟ ਭਰੀ ਬਹੁਤ ਸਾਰੀ ਸਮੈਲ ਤੇ ਬੜੇ ਤਰ੍ਹਾਂ ਦੇ ਰਿਪੋਰਟਾਂ ਆ ਰਹੀਆਂ ਕਿ ਉੱਥੇ ਜਿਹੜੇ ਕੁਛ ਇਦਾਂ ਦੇ ਇਨਸੈਕਟਸ ਹੈਗੇ ਆ ਕਿ ਖਾਸ ਕਰਕੇ ਜਿਹੜਾ ਸਨੇਕ ਦੇ ਕੱਟਣ ਨਾਲ, ਸੱਪ ਦੇ ਕੱਟਣ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ। ਤੇ ਡਾਕਟਰ ਸਾਹਿਬ ਦੀ ਸਲਾਹ ਨਾਲ ਅਸੀਂ ਪਹਿਲਾਂ ਵੀ ਬੜੇ ਲੰਮੇ ਸਮੇਂ ਤੋਂ ਗੱਲ ਕਰ ਰਹੇ ਸੀ ਵੀ ਇਸ ਤਰ੍ਹਾਂ ਦੀਆਂ ਜਿਹੜੇ ਏਰੀਏ ਦੇ ਵਿੱਚ ਲੋੜ ਲੋੜਵੰਦ ਇਸ ਤਰ੍ਹਾਂ ਦੇ ਸਾਡੇ ਪਰਿਵਾਰ ਦੇ ਮੈਂਬਰ ਹੈਗੇ, ਉਹਨਾਂ ਤੱਕ ਪਹੁੰਚ ਕਰੀ ਜਾਵੇ ਤੇ ਪਹੁੰਚ ਦੇ ਵਿੱਚ ਸਾਨੂੰ ਕਿੱਦਾਂ ਦੀ ਫੈਸਿਲਿਟੀ ਦੀ ਲੋੜ ਹੈ ਤਾਂ ਕਿ ਉਹਨਾਂ ਲਈ ਉਹ ਹੈਲਪਫੁਲ ਹੋ ਸਕੇ। ਹੁਣ ਜਿਵੇਂ ਕਹਿੰਦੇ ਵੀ ਜਾਂ ਹਸਪੀਟਲ ਵੀ ਸ਼ੁਰੂ ਕੀਤਾ ਕਿ ਉੱਥੇ ਸਾਡੇ ਕੋਲ ਲੈਬ ਵੀ ਚਾਹੀਦੀ ਹੈ, ਉੱਥੇ ਸਾਨੂੰ ਆ ਕਾਰਡੀਅਕ ਮੋਨੀਟਰ ਚਾਹੀਦਾ, ਸਿਰਿੰਜ ਪੰਪ ਚਾਹੀਦੇ, ਇੱਦਾਂ ਦੀਆਂ ਚੀਜ਼ਾਂ ਚਾਹੀਦੀਆਂ। ਵੀ ਇਹ ਤਾਂ ਹੁਣ ਡਾਕਟਰ ਸਾਹਿਬ ਡਿਟੇਲ ਦੱਸ ਸਕਦੇ ਵੀ ਆਪਾਂ ਨੂੰ ਕਿਸ ਹੱਦ ਤੱਕ ਇਹ ਹੈਲਪਫੁਲ ਹੋਏਗੀ। ਨਾਲ ਇਹਦੇ ਐਂਬੂਲੈਂਸ ਵੀ ਹੋਏਗੀ ਤੇ ਪੈਰਾਮੈਡੀਕਲ ਸਟਾਫ ਹੋਏਗਾ, ਡਾਕਟਰ ਹੋਏਗਾ, ਤੇ ਇਹ ਸਾਰੇ ਸਾਡੀ ਜਿਹੜੀ ਟੀਮ ਹੈਗੀ ਹੈ ਜਿਵੇਂ ਜਿਵੇਂ ਗਾਈਡ ਕਰਨਗੇ ਤੇ ਉਸ ਤਰੀਕੇ ਨਾਲ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਸਮੱਸਿਆਵਾਂ ਤੇ ਵੈਟਰਨਰੀ ਡਾਕਟਰ ਜਿਹੜੇ ਆ ਉਹਨਾਂ ਦੀ ਅਲੱਗ ਟੀਮ ਹੋਏਗੀ ਤੇ ਉਹਦੇ ਨਾਲ ਉਹਨਾਂ ਦੀ ਅਲੱਗ ਮੈਡੀਸਨ ਹੋਣਗੀਆਂ, ਤੇ ਉਹ ਤਾਂ ਡਾਕਟਰ ਸਾਹਿਬ ਡਿਟੇਲ ਦੱਸ ਸਕਦੇ ਨੇ ਕਿੰਨੀ ਕੁ ਕਿਸ ਤਰ੍ਹਾਂ।
ਵੀਰ ਜੀ, ਜਿਹੜੀ ਬੱਸ ਹੈ ਇਸ ਤੇ ਕਿੰਨੀ ਲਾਗਤ ਆਈ ਹੈ ਜੀ, ਕਿਹੜੀ ਏਰੀਆ ਵਿੱਚ ਬੱਸ ਜਾਏਗੀ ਜੀ?
ਇਹ ਤਾਂ ਜਿੱਥੇ ਲੋੜ ਆ ਉੱਥੇ ਜਾਏਗੀ। ਹੁਣ ਫਿਰੋਜ਼ਪੁਰ ਜਾ ਰਹੀ ਹੈ ਇਸ ਵੇਲੇ, ਇਸ ਵੇਲੇ ਫਿਰੋਜ਼ਪੁਰ ਜ਼ਿਲ੍ਹੇ 'ਚ ਜਾ ਰਹੀ ਹੈਗੀ ਹੈ, ਜਿੱਥੇ ਕਿ ਸਤਲੁਜ ਤੇ ਖਾਸ ਕਰਕੇ ਬਿਆਸ ਦਰਿਆ ਦਾ ਕਾਫੀ ਜਿਹੜੀ ਪਾਣੀ ਦੀ ਮਾਰ ਉਹਨਾਂ ਨੂੰ ਪਈ ਹੈਗੀ, ਉਹ ਅਸੀਂ ਬੜੀਆਂ ਨੇੜੇ ਹੋ ਕੇ ਸੁਲਤਾਨਪੁਰ ਲੋਧੀ ਵੀ, ਇੱਥੇ ਵੀ ਇਹ ਚੀਜ਼ਾਂ ਦੇਖੀਆਂ ਹੈਗੀਆਂ ਤੇ ਹੁਣ ਉਹਨਾਂ ਦੀਆਂ ਨਾ ਹੈਲਥ ਨਾਲ ਸੰਬੰਧਿਤ ਪ੍ਰੋਬਲਮ ਜ਼ਿਆਦਾ ਵਧੀਆਂ ਹੋਈਆਂ ਤੇ ਉੱਥੇ ਅਸੀਂ ਹੁਣ ਜਾ ਰਹੇ ਹੈਗੇ ਹਾਂ। ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਫਾਜ਼ਿਲਕਾ, ਸੁਲਤਾਨਪੁਰ ਲੋਧੀ, ਜਿਵੇਂ ਜਿਵੇਂ ਲੋੜ ਪਏਗੀ, ਉੱਥੇ ਉੱਥੇ ਅਸੀਂ ਅਹ, ਸਾਰੀ ਸਲਾਹ ਆਪਣੀ ਡਾਕਟਰ ਸਾਹਿਬ ਉਹਨਾਂ ਦੀ ਸਲਾਹ ਦੇ ਨਾਲ ਫਿਰ ਅਸੀਂ ਅੱਗੇ ਅੱਗੇ ਮੂਵ ਕਰਦੇ ਰਹਾਂਗੇ।
ਸੋ ਸਪੈਸ਼ਲਿਟੀ ਕੀ ਹੈਗੀ, ਕੀ ਕੀ ਅਹ, ਇਹਦੇ ਵਿੱਚ ਫੈਸਿਲਿਟੀਜ਼ ਹੈਗੀਆਂ ਨੇ?
ਫੈਸਿਲਿਟੀ ਵਿੱਚ ਲੈਬ ਹੈਗੀ ਹੈ, ਲੋੜ ਅਨੁਸਾਰ ਜਿੰਨੀ ਲੈਬ ਦੀ ਲੋੜ ਹੈ, ਡਾਕਟਰ ਨੇ ਜੋ ਸਾਨੂੰ ਸੁਝਾਅ ਦਿੱਤੇ ਹੈ ਉਸ ਹਿਸਾਬ ਨਾਲ ਇਹਦੀ ਲੈਬ ਹੈਗੀ ਹੈ ਤੇ ਇਹਦੇ ਨਾਲ ਕਾਰਡੀਅਕ ਮੋਨੀਟਰ ਲੱਗੇ ਹੈਗੇ ਆ ਤੇ E C G machine, syringe pump. ਜਿਸ ਤਰੀਕੇ ਨਾਲ ਡਾਕਟਰ ਸਾਹਿਬ ਇਹਨੂੰ ਡਿਟੇਲ ਹੋਰ ਵਧੀਆ ਤਰੀਕੇ ਨਾਲ ਦੱਸ ਸਕਦੇ ਹੈਗੇ ਆ ਕਿ ਇਹਦੇ ਵਿੱਚ ਟਰੋਮਾ ਟਾਈਪ ਜਿਹੜੀ ਹੈਗੀ ਹੈ ਫੈਸਿਲਿਟੀ, ਉਹ ਕਿਸ ਹੱਦ ਤੱਕ ਆਪਾਂ ਸਪੋਰਟ ਕਰ ਪਾਵਾਂਗੇ, ਹੈ ਨਾ?
ਜੀ ਡਾਕਟਰ ਸਾਹਿਬ, ਕੀ ਕੀ ਇਸ ਦੇ ਵਿੱਚ ਖੂਬੀਆਂ ਹੈ ਜੀ ਜਿਹੜੇ ਇਹ ਮੋਬਾਈਲ ਕਲੀਨਿਕ ਦੀ ਹੈ?
ਦੇਖੋ, ਇਹ ਕਨਸੈਪਟ ਜਿਹੜੀ ਹੈਗੀ ਹੈ ਪਹਿਲਾਂ ਪੰਜਾਬ ਗਵਰਨਮੈਂਟ ਦੀ ਚੱਲੀ ਸੀ ਤੇ I am sorry ਕਿ ਇਹ ਕਹਿਣ ਲੱਗਿਆ ਕਿ ਹੁਣ ਪੰਜਾਬ ਗਵਰਨਮੈਂਟ ਦੀਆਂ ਇਹ ਮੋਬਾਈਲ ਵੈਨਸ ਜਿਹੜੀਆਂ ਹੈਗੀਆਂ ਨੇ ਉਹ ਇੱਕ ਡੰਪ ਵਿੱਚ ਪਈਆਂ ਹੋਈਆਂ ਵਿੱਚ। ਲੇਕਿਨ ਅ, ਜਦੋਂ ਇਹ ਸਕੀਮ ਚੱਲੀ ਸੀ ਮੋਬਾਈਲ ਵੈਨ ਵਾਲੀ, ਉਹਦਾ ਮੇਨ ਮਕਸਦ ਤਾਂ ਇਹ ਸੀ ਕਿ ਹਰ ਥਾਂ ਤਾਂ ਡਾਕਟਰ ਪ੍ਰੈਜ਼ੈਂਟ ਨਹੀਂ ਹੋ ਸਕਦਾ, ਜਿਹੜੀ ਡਿਸਪੈਂਸਰੀ ਜਿਹੜੀ ਹੈਗੀ ਹੈ, ਜੇ ਸਟੈਟਿਕ ਡਿਸਪੈਂਸਰੀ ਦੀ ਆਪਾਂ ਗੱਲ ਕਰਦੇ ਹਾਂ, ਉਹ ਬਣੀ ਹੋਵੇ। ਲੇਕਿਨ ਬਹੁਤ ਸਾਰੀਆਂ ਥਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿੱਥੇ ਅ, ਤੁਹਾਨੂੰ ਇਮੀਡੀਏਟ ਜਿਹੜੀ ਹੈਗੀ ਆ ਜ਼ਰੂਰਤ ਪੈਂਦੀ ਹੈ। ਜਿਵੇਂ ਹੁਣ ਜੇ ਅਸੀਂ ਇਸ ਬੱਸ ਦੀ ਗੱਲ ਕਰੀਏ, ਇਹ ਜਿਹੜੀ ਪੰਜਾਬ ਗਵਰਨਮੈਂਟ ਦੀ ਮੋਬਾਈਲ ਵੈਨ ਸੀਗੀ ਜਾਂ ਮੋਬਾਈਲ ਬੱਸ ਸੀਗੀ, ਉਹਦੇ ਨਾਲੋਂ ਬੈਟਰ ਇਕਵਿਪਡ ਹੈਗੀ ਹੈ, ਕਿਉਂਕਿ ਇਹਦੇ 'ਚ ਲੈਬੋਰਟਰੀ ਜਿਹੜੀ ਹੈਗੀ ਆ ਫੁੱਲ ਫਲੈਜ ਲੈਬੋਰਟਰੀ ਹੈ, ਜਿਹਦੇ 'ਚ ਅ, ਜਿਹੜੀ ਆਮ ਲੈਬੋਰਟਰੀ ਹੁੰਦੀ ਹੈ, ਜਿਹਦੇ 'ਚ ਅਸੀਂ ਚਾਹੇ ਉਹਦਾ ਬਲੱਡ ਟੈਸਟ ਕਰਨਾ ਹੋਵੇ ਤੇ ਕਿਸੇ ਵੀ ਬਿਮਾਰੀ ਵਾਸਤੇ ਕਰਨਾ ਹੋਵੇ, ਚਾਹੇ ਉਹਦੇ ਲਿਵਰ ਦੀ ਬਿਮਾਰੀ ਹੋਵੇ, ਚਾਹੇ ਉਹਦੀ ਕਿਡਨੀ ਦੀ ਬਿਮਾਰੀ ਹੋਵੇ, ਅਹ ਜੇ ਜਿਸ ਤਰ੍ਹਾਂ ਅੱਜ ਦੀ ਡੇਟ ਦੇ ਵਿੱਚ ਤੁਹਾਡੇ ਡੇਂਗੂ ਦੀ ਗੱਲ ਹੋ ਗਈ ਆ, ਉਹਦੇ 'ਚ ਸੈੱਲ ਕਾਊਂਟਰ ਹੈਗੇ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਲੈਬ ਦੇ ਵਿੱਚ ਨੇ। ਦੂਸਰਾ, ਉਹਦੇ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਹੁੰਦੀ ਹੈ ਕਿ ਜਦੋਂ ਕੋਈ ਟਰਾਮਾ ਇੰਜਰੀ ਹੁੰਦੀ ਹੈ ਤਾਂ ਉਹਨੂੰ ਆਕਸੀਜਨ ਦੀ ਕਾਫੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਇਹਦੇ 'ਚ ਤਿੰਨ ਸੈੱਟ ਜਿਹੜੇ ਹੈਗੇ ਨੇ ਉਹ ਆਕਸੀਜਨ ਦੇ ਵਿੱਚ ਲੱਗੇ, ਮਤਲਬ ਤਿੰਨ ਬੈੱਡ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਆਕਸੀਜਨ ਲੱਗ ਸਕਦੀ ਹੈ। ਫਿਰ ਹੈਗਾ ਕਿ ਇਹਦੇ 'ਚ ਨਾ ਇੰਡੋਰ ਦੀ ਤਰ੍ਹਾਂ ਦੇ ਉੱਤੇ ਦੋ ਬੈੱਡ ਲੱਗੇ ਹੋਏ ਆ, ਬਲਕਿ ਤੀਸਰਾ ਬੈੱਡ ਵੀ ਹੈਗਾ ਜਿਹੜਾ ਡਾਕਟਰ ਦੇ ਨਾਲ ਸਟ੍ਰੈਚਰ ਅਟੈਚਡ ਹੁੰਦਾ ਹੈ। ਸੋ ਤਿੰਨ ਜਿਹੜੇ ਹੈਗੇ ਨੇ ਪੇਸ਼ੈਂਟ ਇੱਕਦਮ ਐਮਰਜੈਂਸੀ ਵਾਲੇ ਜਿਹੜੇ ਹੈਗੇ ਨੇ ਉਹ ਸਾਂਭੇ ਜਾ ਸਕਦੇ ਆ, ਕਿਉਂਕਿ ਜਿਹੜਾ ਆਪਾਂ ਗੋਲਡਨ ਆਵਰਸ ਦੀ ਗੱਲ ਕਰਦੇ ਆ, ਉਹਦੇ ਸਭ ਤੋਂ ਇੰਪੋਰਟੈਂਟ ਪਾਰਟ ਹੁੰਦਾ ਹੈ ਕਿ ਤੁਹਾਡੀ ਬਿਮਾਰੀ ਡਾਇਗਨੋਸ ਹੋ ਜਾਵੇ ਤੇ ਉਹਨੂੰ ਆਕਸੀਜਨ ਦੀ ਸਾਥ ਹੈ ਜਿਹੜੀ ਮਿਲ ਜਾਵੇ। ਬਲੱਡ ਦੀ ਵੀ ਪੈਂਦੀ ਹੈ, ਲੇਕਿਨ ਬਲੱਡ ਇੱਕ ਡਿਫਰੈਂਟ ਇਸ਼ੂ ਆ ਜਾਂਦਾ ਵਿੱਚ ਜਿਹੜੀ ਹੈਗੀ ਹੈ। ਸੋ ਉਹ ਉਸ ਪੁਆਇੰਟ ਆਫ View ਦੇ ਨਾਲੋਂ ਇਹ ਜਿਹੜੀ ਅਹ, ਬੱਸ ਹੈਗੀ ਹੈ, ਇਹ ਜ਼ਿਆਦਾ ਇਕਵਿਪਡ ਹੈ। ਹੁਣ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜੋ ਹੜ੍ਹ ਆਏ ਹੈ, ਇਹ ਹੜ੍ਹ ਜਿਹੜੇ ਹੈਗੇ ਆ, ਆਉਂਦੇ ਤਾਂ ਹਰ ਵਾਰੀ ਹੈ, ਲੇਕਿਨ ਇਸ ਵਾਰੀ ਹੜ੍ਹ ਜਿਹੜੇ ਨੇ ਉਹ ਪਿਛਲੇ ਹੜ੍ਹਾਂ ਨਾਲੋਂ ਬਹੁਤ ਜ਼ਿਆਦਾ ਹੜ੍ਹ ਆਇਆ ਹੈ ਔਰ ਉਹਦੇ 'ਚ ਕਈ ਪਿੰਡ ਇਸ ਤਰ੍ਹਾਂ ਦੇ ਹੈਗੇ ਸੀ ਜਿਹੜੇ ਦੋ ਦੋ, ਚਾਰ ਚਾਰ, ਪੰਜ ਪੰਜ ਦਿਨ ਜਿਹੜੇ ਹੈਗੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਰਹੇ ਹੈ। ਉਹਨਾਂ ਵਾਸਤੇ ਇਹ ਜਿਹੜੀ ਵੱਡੇ ਪਿੰਡ ਹੋਵੇ ਤੇ ਇਹ ਬੱਸ ਅਗਰ ਉੱਥੇ ਖੜੀ ਹੋਵੇ, ਡਾਕਟਰ ਦੀ ਫੈਸਿਲਿਟੀ ਜਿਹਦੇ ਵਿੱਚ ਹੀ ਹੈਗੀ ਹੈ, ਇਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਡਾਕਟਰ ਦੇ ਲੇਟਣ ਵਾਸਤੇ ਵੀ ਕਮਰਾ ਹੈਗਾ, ਜਾਂ ਰੈਸਟ ਕਰਨੀ ਹੋਵੇ ਜਾਂ ਅਦਰਵਾਈਜ਼ ਜਿਸ ਤਰ੍ਹਾਂ ਮੈਂ ਕਿਹਾ ਕਿ ਬੈੱਡ ਜਿਹੜੇ ਨੇ ਬਣੇ ਹੋਏ ਆ, ਤੇ ਉਹਦੇ ਵਾਸਤੇ ਇਹ ਬਹੁਤ ਜ਼ਿਆਦਾ ਹੈਲਪਫੁਲ ਹੋ ਸਕਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਅਹ, ਜਿਵੇਂ ਹੁਣ ਭਾਈ ਸਾਹਿਬ ਨੇ ਦੱਸਿਆ ਕਿ ਅਹ, ਬਹੁਤ ਸਾਰੀਆਂ, ਵੈਸੇ ਤਾਂ ਤਿੰਨ ਚਾਰ ਪੰਜ ਡਿਸਟ੍ਰਿਕਟ ਹੈਗੇ ਆ ਜਿਨ੍ਹਾਂ ਦੇ ਵਿੱਚ ਹੜ੍ਹ ਜ਼ਿਆਦਾ ਹੋਇਆ, ਲੇਕਿਨ ਆਪਣੀ ਬਹੁਤੀ ਐਕਟੀਵਿਟੀ ਜਿਹੜੀ ਉਹ ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਰਹੀ ਹੈ, ਹੈ ਨਾ? ਤੇ ਉਹਦੇ ਚ ਇਹ ਬੱਸ ਜਿਹੜੀ ਹੈਗੀ ਹੈ, ਅਗਰ ਉੱਥੇ ਵਰਕ ਕਰੇਗੀ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਨੇ ਉਹਨੂੰ ਬਚਾ ਸਕੇਗੀ। ਪਲੱਸ ਡਾਕਟਰ ਦਾ ਉੱਥੇ ਪ੍ਰੈਜ਼ੈਂਟ ਹੋਣਾ ਜਿਹੜਾ ਹੈਗਾ, ਜਿਹੜੇ ਅਵੇਅਰਨੈਸ ਦੀ ਆਪਾਂ ਗੱਲ ਕੀਤੀ ਹੈ, ਜਿਵੇਂ ਹੁਣ ਸੱਪ ਦੇ ਕੱਟਣ ਦੀ ਗੱਲ ਕੀਤੀ ਹੈ, ਸੱਪ ਦਾ ਕੱਟਿਆ ਜਿਹੜਾ ਹੈਗਾ ਉਹਦੇ 'ਚ ਇਹ ਗੱਲ ਤਾਂ ਠੀਕ ਹੈ, ਉਹ ਵੱਖਰੀ ਵੱਖਰੀ ਕਿਸਮ ਦੇ ਸ- ਅਹ ਜਿਹੜੇ ਹੈਗੇ ਜ਼ਹਿਰ ਹੁੰਦੇ ਆ, ਲੇਕਿਨ ਥੋੜਾ ਜ਼ਹਿਰ ਹੋਵੇ ਤੇ ਸੱਪ ਦਾ ਕੱਟਿਆ ਹੋਵੇ ਤਾਂ ਉਹਨੂੰ ਆਕਸੀਜਨ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਕਿਉਂਕਿ ਉਹਦੇ 'ਚ ਬਹੁਤੀ ਵਾਰੀ ਇਹ ਹੁੰਦਾ ਹੈ ਕਿ ਜਿਹੜਾ ਅਹ, ਦੋ ਤਰ੍ਹਾਂ ਦਾ ਸੱਪ ਦਾ ਜ਼ਹਿਰ ਹੁੰਦਾ ਹੈ। ਇੱਕ ਤਾਂ ਹੁੰਦਾ ਹੈ ਕਿ ਤੁਹਾਡਾ ਖੂਨ ਜਿਹੜਾ ਹੈਗਾ ਉਹ ਪਾਣੀ ਬਣਨ ਲੱਗ ਜਾਂਦਾ ਹੈ। ਜਦੋਂ ਖੂਨ ਤੁਹਾਡਾ ਪਾਣੀ ਬਣੇਗਾ, ਸਭ ਤੋਂ ਪਹਿਲੀ ਜ਼ਰੂਰਤ ਜਿਹੜੀ ਉਹ ਆਕਸੀਜਨ ਦੀ ਹੋਏਗੀ, ਜਿਹੜੀ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਤਿੰਨ ਸੈੱਟ ਜਿਹੜੇ ਹੈਗੇ ਨੇ ਉਹ ਆਕਸੀਜਨ ਦੇ ਲੱਗੇ ਹੋਏ ਆ। ਭਾਵੇਂ ਅੱਗੇ ਡਿਟੇਲ ਹੋ ਜਾਂਦੀ ਹੈ ਕਿ ਸੱਪ ਦਾ ਹੋਰ ਕਈ ਕਿਸਮਾਂ ਦੀਆਂ ਹੁੰਦੀਆਂ ਨੇ ਵਿੱਚ ਜਿਹਦੇ ਚ ਪਟਿਆ
ਸੋ ਜਿਹੜੇ ਟੈਸਟ ਹੋਣਗੇ, ਰਿਪੋਰਟ ਇੰਸਟੈਂਟਲੀ?
ਇਹ ਜਿੰਨਾ ਸਮਾਂ ਆਮ ਨਾਰਮਲ ਰੂਟੀਨ ਦੇ ਵਿੱਚ ਲੱਗਦਾ ਹੈ, ਜਿਵੇਂ ਹੁਣ ਆਪਾਂ ਸੱਪ ਦੇ ਕੱਟੇ ਦੀ ਗੱਲ ਹੀ ਕੀਤੀ ਹੈ, ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਹੈਗੀ, ਜੋ ਭਾਈ ਸਾਹਿਬ ਨੇ ਵੀ ਦੱਸਿਆ ਕਿ ਬਹੁਤ ਸਾਰੇ ਸੱਪ ਦੇ ਕੇਸਿਸ ਹੁੰਦੇ ਨੇ, ਉਹਦੇ 'ਚ ਇੱਕ ਛੋਟਾ ਜਿਹਾ ਕਪਿਲਰੀ ਟੈਸਟ ਹੁੰਦਾ ਹੈ। ਇਹ ਦੇਖਣਾ ਹੁੰਦਾ ਹੈ ਕਿ ਉਹਦਾ ਜਿਹੜਾ ਬਲੱਡ ਦਾ ਕਲੌਟਿੰਗ ਹੈਗੀ ਹੈ ਉਹ ਠੀਕ ਹੈ ਕਿ ਨਹੀਂ ਹੈ। ਉਹ ਵਿਦਨ ਸੈਕਿੰਡਸ ਜਾਂ ਮਿੰਟਸ ਦੇ ਵਿੱਚ ਅਸੀਂ ਉਸ ਨੂੰ ਅਹ, ਉੱਥੇ ਕਰ ਲੈਣਾ। ਜੇ ਆਪਾਂ ਨੂੰ ਪਤਾ ਲੱਗ ਗਿਆ ਕਿ ਵਾਕਈ ਸੱਪ ਦਾ ਕੱਟਿਆ ਹੈ ਤੇ ਉਹ ਜਿਹੜਾ ਜਿਵੇਂ ਹੁੰਦਾ ਨਾ ਕਲੌਟਿੰਗ ਟਾਈਮ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵਧੇਗਾ, ਕਲੌਟ ਹੋਏਗਾ
ਸੋ ਸਭ ਤੋਂ ਜ਼ਿਆਦਾ ਇਸ ਸਮੇਂ ਸਕਿਨ ਪ੍ਰੋਬਲਮਸ ਹੈਗੀਆਂ ਨੇ ਜਾਂ ਫਿਰ diarrhoea problem ਬਹੁਤ ਨੇ, ਪੀਣ ਵਾਲਾ ਪਾਣੀ ਨਹੀਂ ਸ਼ੁੱਧ ਹੈਗਾ।
Skin problems, ਹਾਂ ਹਾਂ ਬਿਲਕੁਲ, ਉਹ ਉਹ ਇੱਕ ਉਹ ਤਾਂ ਆਪਾਂ ਹੜ੍ਹ ਦੀ ਗੱਲ ਕਰਦੇ ਹਾਂ, ਆਪਾਂ ਰਿਲੇਟਡ ਗੱਲ ਕਰ ਰਹੇ ਹਾਂ ਅਜੇ ਤੱਕ ਫਿਲਹਾਲ ਇਸ ਅਹ, ਜਿਹੜੀ ਹੈਗੀ ਹੈ ਬੱਸ ਦੇ ਨਾਲ ਰਿਲੇਟਡ। ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ। ਮੈਂ ਗੱਲ ਕਰ ਰਿਹਾ ਸੀਗਾ ਕਿ ਸੱਪ ਦਾ ਕੱਟਿਆ ਅਗਰ ਉਹਦਾ ਕਲੌਟਿੰਗ ਟਾਈਮ ਬਹੁਤ ਜ਼ਿਆਦਾ ਵੱਧ ਗਿਆ ਹੋਇਆ, ਇਹਦਾ ਮਤਲਬ ਹੈਗਾ ਕਿ ਉਹਦੇ ਉਹ ਬਲੀਡ ਕਰ ਰਿਹਾ ਵਿੱਚ, ਹੈ ਨਾ? ਉਹਨੂੰ ਸਭ ਤੋਂ ਪਹਿਲੀ ਜ਼ਰੂਰਤ ਜਿਹੜੀ ਪੈਣੀ ਹੈ ਉਹ ਪੈਣੀ ਹੈ ਆਕਸੀਜਨ ਦੀ, ਪਲੱਸ ਫਿਰ ਬਾਅਦ ਚ ਸ਼ਿਫਟ ਕਰਨੀ, ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੈ ਕਿ ਐਂਬੂਲੈਂਸ ਵੀ ਨਾਲ ਹੋਏਗੀ ਜਾਂ ਈਵਨ ਆਪਾਂ ਇਸੇ ਬੱਸ ਨੂੰ ਵੀ ਸ਼ਿਫਟ ਕਰ ਸਕਦੇ ਹਾਂ। ਕੋਈ ਕੋਈ ਐਮਰਜੈਂਸੀ ਨਹੀਂ, ਇੱਦਾਂ ਨਹੀਂ ਹੈਗੀ ਕਿ ਆਪਾਂ ਸਟੈਟਿਕ ਜਗ੍ਹਾ ਤੋਂ ਕਿਸੇ ਤੋਂ ਮੂਵ ਨਹੀਂ ਕਰ ਸਕਦੇ। ਜਿਹੜੀ ਦੂਸਰੀ ਗੱਲ ਗੱਲ ਕਹੀ ਹੈ ਕਿ ਉਹਦੇ ਚ ਹੜ੍ਹਾਂ ਦੇ ਦੌਰਾਨ ਜਿਹੜੀਆਂ ਹੈਗੀਆਂ ਨੇ ਨਾ ਉਹ ਟੱਟੀਆਂ ਉਲਟੀਆਂ ਬਹੁਤ ਜ਼ਿਆਦਾ ਹੋਣ ਦੇ ਚਾਂਸਸ ਹੁੰਦੇ ਨੇ। ਭਾਵੇਂ ਅੱਗੇ ਉਹਦੀ ਲੰਬੀ ਡਿਟੇਲ ਹੈਗੀ ਆ ਕਿੰਨੀ ਕਿਸਮ ਦੀ ਹੈ, ਪਰ ਜੇ ਤੁਹਾਡੇ ਕੋਲ ਜਿਵੇਂ ਇੱਥੇ ਬੈੱਡ ਅੰਦਰ ਹੈਗੇ ਆ, ਉਹਨੂੰ ਡ੍ਰਿਪ ਲੱਗ ਜਾਵੇ ਤਾਂ ਪੇਸ਼ੈਂਟ ਦਾ ਬਚਾਅ ਹੋ ਸਕਦਾ ਜਿਹੜਾ ਹੈਗਾ। ਉਸ ਤੋਂ ਇਲਾਵਾ ਇਹ ਜਿਹੜਾ ਪੇਟ ਦਰਦ ਜਿਹੜਾ ਹੈਗਾ ਜਾਂ ਜੌਂਡਿਸ ਜਿਹੜੀ ਹੈਗੀ ਆ ਉਹਦਾ ਟੈਸਟ ਹੋਣਾ, ਕਿਉਂਕਿ ਆਪਣੇ ਦੇ ਕੋਲ L F T liver function test ਦੀ ਮਸ਼ੀਨ ਹੈਗੀ ਹੈ ਵਿੱਚ, ਉਹ ਤੋਂ ਪਤਾ ਲੱਗ ਜਾਏਗਾ ਕਿ ਉਸ ਨੂੰ ਜੇ ਜੌਂਡਿਸ ਹੋਇਆ ਹੈ ਤੇ ਉਹਦਾ ਕੀ ਅੱਗੋਂ ਕਾਰਨ ਬਣਦਾ ਹੈ।
ਇਸੇ ਤਰ੍ਹਾਂ ਅਹ, ਜਿਹੜੇ ਹੈਗਾ ਉਹ ਸਕਿਨ ਦੀਆਂ ਡਿਸੀਜ਼ਸ ਤੇ ਚਲੋ ਆਊਟਡੋਰ ਡਿਸੀਜ਼ਸ ਹੁੰਦੀਆਂ ਨੇ, ਇਹ ਤਾਂ ਆਮ ਆਦਮੀ ਟਰੀਟ ਕਰ ਸਕਦਾ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਜਿਵੇਂ ਡੇਂਗੂ ਵਾਲਾ ਬਹੁਤ ਇੰਪੋਰਟੈਂਟ ਪਾਰਟ ਹੈ, ਇਹਦਾ ਬਹੁਤੀ ਵਾਰੀ ਪਤਾ ਨਹੀਂ ਲੱਗਦਾ ਜਾਂ ਸੈੱਲ, ਜਦੋਂ ਤੁਸੀਂ ਸੈੱਲ ਕਾਊਂਟ ਕਰੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਉਹਦੇ ਚ ਕੋਈ ਡੇਂਗੂ ਵਾਲੀ ਅਹ, ਜਿਹੜੀ ਹੈਗੀ ਆ ਉਹ ਡਿਜ਼ੀਜ਼ ਆਈ ਹੈ ਜਾਂ ਡੇਂਗੂ ਵਾਲੀ ਡਿਜ਼ੀਜ਼ ਨਹੀਂ ਹੈਗੀ। ਭਾਵੇਂ ਡੇਂਗੂ ਵਾਸਤੇ ਅਸੀਂ ਫਰਦਰ ਟੈਸਟ ਵੀ ਕਰਨੇ ਹੁੰਦੇ ਨੇ, ਲੇਕਿਨ ਪ੍ਰਾਇਮਰੀ ਟੈਸਟ ਹੁੰਦਾ ਕਿ ਤੁਹਾਡੇ ਸੈੱਲ ਜਿਹੜੇ ਹੈਗੇ ਨੇ ਉਹ ਪ੍ਰੋਪਰ ਹੈ। ਇਸ ਤਰ੍ਹਾਂ ਮਲੇਰੀਆ ਦੀ ਗੱਲ ਹੈਗੀ ਆ, ਇਸੇ ਤਰ੍ਹਾਂ ਟਾਈਫਾਇਡ ਦੀ, ਉਹ ਸਾਰੇ ਟੈਸਟ ਜਿਹੜੇ ਨੇ ਉਹ ਇਸ ਲੈਬ ਦੇ ਵਿੱਚ ਹੈਗੇ ਆ, ਫੁੱਲੀ ਮਾਡਰਨਾਈਜ਼ਡ।
ਕਿੰਨਾ ਕੁ ਸੌਖਾ ਹੋਊਗਾ ਸਰ, ਹੁਣ ਫਾਇਦਾ ਹੋਏਗਾ, ਕਿੰਨਾ ਕੁ ਸੌਖਾ ਇਲਾਜ
ਮੈਂ ਇਹ ਗੱਲ ਕਹਾਂਗਾ ਕਿ ਇਹ ਇੱਕ ਚੱਲਦਾ ਫਿਰਦਾ ਵੱਡਾ ਹਸਪਤਾਲ ਜਿਹੜਾ ਲਾਈਫ ਸੇਵਿੰਗ ਹੋ ਸਕਦਾ ਹਾਂ।
Thank you.